ਬਹੁਤ ਕੁਝ ਸਿੱਖਣ ਨੂੰ ਮਿਲਦਾ। ਅਸੀਂ ਅਲੱਗ-ਅਲੱਗ ਜਿਹੜਾ ਵੀ ਕਿਸੇ ਨੂੰ ਧਰਮ ਨੂੰ ਬਿਲੋਂਗ ਕਰਦਾ, ਹਰੇਕ ਦਾ ਧਰਮ, ਕੋਈ ਵੀ ਕਿਸੇ ਧਰਮ ਨੂੰ ਬਿਲੋਂਗ ਕਰਦੇ, ਉਹ ਇਹੀ ਕਹਿੰਦਾ ਕਿ ਅਸੀਂ ਮਨੁੱਖਤਾ ਦਾ ਕਿੰਨਾ ਕੁ ਭਲਾ ਕਰਦੇ ਹਾਂ, ਦਰਦ ਕਿੰਨਾ ਕੁ ਪਛਾਣਦੇ ਹਾਂ, ਕਿਸੇ ਦੀ ਗਮੀ 'ਚ ਕਿੰਨੇ ਕੁ ਉਦਾਸ ਹੁੰਦੇ ਹਾਂ, ਕਿਸੇ ਦੀ ਖੁਸ਼ੀ ਦੇ ਵਿੱਚ ਕਿੰਨਾ ਖੁਸ਼ ਹੁੰਦੇ ਹਾਂ, ਕਿਵੇਂ ਅਸੀਂ ਕਿਸੇ ਲੋੜਵੰਦ ਦੀ ਕਿਸੇ ਦੀ ਬਾਂਹ ਫੜਦੇ ਹਾਂ। ਇੱਕ ਅਸੀਂ ਕਹਿੰਦੇ ਹਾਂ ਕਿ ਦਸਵੰਧ ਕੱਢਣਾ ਚਾਹੀਦਾ ਹੈ ਨਾ, ਕਿਰਤ ਕਰੋ ਨਾਮ ਜਪੋ। ਐਕਚੁਅਲੀ ਆਹ ਜਿਹੜਾ ਨਾਮ ਜਪਣਾ ਆ, ਕਿਰਤ ਦੇ ਵਿੱਚੋਂ ਆਪਣੀ ਦੇ ਵਿੱਚੋਂ ਦਸਵੰਧ ਕੱਢਣਾ, ਇਹ ਦਿਖਾਵੇ ਲਈ ਜੇ ਹੁੰਦਾ ਨਾ ਤਾਂ ਇਹ ਪੰਡਾਲ ਕਿਤੇ ਹੋਰ ਲੱਗਿਆ ਹੁੰਦਾ, ਕਿਸੇ ਸ਼ਹਿਰ 'ਚ, ਕਿਤੇ ਦਾਣਾ ਮੰਡੀ ਦੇ ਵਿੱਚ ਲੱਗਿਆ ਹੁੰਦਾ, ਖਬਰਾਂ ਲੱਗੀਆਂ ਹੁੰਦੀਆਂ ਅਖਬਾਰਾਂ ਦੇ ਵਿੱਚ ਕਿ ਅਸੀਂ ਆਹ ਕਰ ਰਹੇ ਹਾਂ। ਸਭ ਤੋਂ ਖੂਬਸੂਰਤੀ ਨੇਤ ਨਾਲ ਜਦੋਂ ਗੱਲ ਕਰਦੇ ਹੋ, ਆਪਣੇ ਆਪ ਨੂੰ ਇੰਨਾ ਨੀਵਾਂ ਰੱਖ ਕੇ ਗੱਲ ਕਰਦਾ, ਤੇ ਇੱਥੋਂ ਹੀ ਹੈ ਕਿ ਨਿਮਰਤਾ ਦੇ ਵਿੱਚੋਂ ਵੱਡੇ ਕਾਰਜ ਨਿਕਲਦੇ ਨੇ। ਹਾਂ, ਗੁਰਬਾਣੀ ਕਹਿੰਦੀ ਹੈ ਕਿ ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ। ਗੱਲਾਂ ਤਾਂ ਬਹੁਤ ਕਰਦੇ ਨੇ ਮੇਰੇ ਵਰਗੇ, ਬਟ ਉਹਨੂੰ ਪ੍ਰੈਕਟੀਕਲੀ ਉਸ ਨਾਲ ਗੱਲਾਂ ਨੂੰ ਲੈ ਕੇ ਆਉਣਾ ਬਿਨਾਂ ਕਿਸੇ ਬਿਆਨ ਦਿੱਤੇ, ਉਹ ਇਸ ਨੌਜਵਾਨ ਦੇ ਹਿੱਸੇ ਆਇਆ। ਕਲਾਕਾਰ ਬਹੁਤ ਨੇ ਜ਼ਿੰਦਗੀ ਦੁਨੀਆ ਦੇ ਵਿੱਚ, ਵਪਾਰੀ ਬਹੁਤ ਨੇ, ਫਿਲਮਾਂ ਬਣਾਉਣ ਵਾਲੇ ਬਹੁਤ ਨੇ, ਪੈਸਾ ਕਮਾਉਣ ਵਾਲੇ ਬਹੁਤ ਨੇ, ਪਰ ਇਸ ਤਰ੍ਹਾਂ ਦਾ ਕਾਰਜ ਕਰਨਾ ਇਹ ਕਿਸੇ ਕੁਦਰਤ ਨੇ ਵੱਖਰੀ ਡਿਊਟੀ ਲਾਈ ਹੁੰਦੀ ਹੈ ਤੇ ਅੰਦਰੋਂ ਵੀ ਜਿਗਰਾ ਚਾਹੀਦਾ। ਵੱਡੀ ਗੱਲ ਇਹ ਹੈ ਕਿ ਤੁਸੀਂ ਕਿੰਨਾ ਮਾਪਿਆਂ ਦੇ ਔਲਾਦ ਹੋ, ਤੁਹਾਨੂੰ ਮਾਂ-ਬਾਪ ਨੇ ਕੀ ਸਿਖਾਇਆ। ਤੁਸੀਂ ਇਕੱਲੇ ਗੁਰਦੁਆਰਿਆਂ ਜਾਂ ਧਾਰਮਿਕ ਸਥਾਨਾਂ 'ਤੇ ਇਕੱਲੇ ਮੱਥੇ ਹੀ ਨਹੀਂ ਟੇਕਦੇ, ਉਹਨਾਂ ਚੀਜ਼ਾਂ ਨੂੰ ਅਪਣਾਉਂਦੇ ਵੀ ਹੋ ਤੇ ਪ੍ਰੈਕਟੀਕਲੀ ਦਿਖਾਉਂਦੇ ਵੀ ਹੋ, ਔਰ ਕਿਸੇ ਨੂੰ ਨੀਵਾਂ ਕਰਕੇ ਨਹੀਂ ਦਿਖਾਇਆ ਗਿਆ। ਕਿੰਨਾ ਸੋਹਣਾ ਲਿਖਿਆ ਹੈ ਕਿ ਲੋੜਵੰਦ ਕੁੜੀਆਂ ਦੇ ਵਿਆਹ, ਗਰੀਬ ਕੁੜੀਆਂ ਨਹੀਂ ਲਿਖਿਆ। ਅਕਸਰ ਤੁਸੀਂ ਪੜ੍ਹਦੇ ਹੋ ਗਰੀਬ ਕੁੜੀਆਂ ਦੇ ਵਿਆਹ, ਉਹ ਦੂਜੇ ਨੂੰ ਨੀਵਾਂ ਦਿਖਾਉਣਾ ਹੋ ਜਾਂਦਾ। ਔਰ ਜਿਹੜਾ ਤੁਸੀਂ ਕਹਿੰਦੇ ਵੀ ਕੀ ਮਹਿਸੂਸ ਕਰਦੇ ਹੋ, ਕੀ ਰਿਸਪੌਂਸ ਹੈ, ਰਿਸਪੌਂਸ ਲੈਣ ਲਈ ਕੀਤਾ ਹੁੰਦਾ ਇਹਨੇ ਤਾਂ ਪੂਰੀ ਦੁਨੀਆ ਦੇ ਵਿੱਚ ਕਿੰਨਾ ਮਰਜ਼ੀ ਇੱਕ ਪੋਸਟ ਪਾ ਕੇ, ਜੋ ਮਰਜ਼ੀ ਤੁਸੀਂ ਕਰਕੇ ਐਡ ਦੇ ਕੇ ਜਿੰਨਾ ਮਰਜ਼ੀ ਪੈਸਾ ਇਕੱਠਾ ਕਰ ਲਓ, ਜਿੰਨੇ ਮਰਜ਼ੀ ਵਾਹਵਾ ਖੱਟ ਲਓ, ਰਿਸਪੌਂਸ ਲੈ ਲਓ। ਅੱਜ ਚਾਹੇ ਹੋਰ ਪੰਦਰਾਂ ਕਿੱਲੇ ਭਰ ਲਾਂਦੇ, ਇੰਨਾ ਇਕੱਠ ਹੋ ਸਕਦਾ। ਇਹ ਬੜੀ ਸਹਿਜਤਾ ਨਾਲ ਕੀਤਾ ਗਿਆ ਕਾਰਜ ਹੈ। ਔਰ ਗਵਾਹ ਇਹੀ ਹੈ ਕਿ ਚਾਹੇ ਕਿਤੇ ਕਲਾਕਾਰ ਨੇ, ਚਾਹੇ ਕੋਈ ਦੋਸਤ ਮਿੱਤਰ ਨੇ, ਕੋਈ ਪੰਜ ਸੌ ਕਿਲੋਮੀਟਰ ਤੋਂ ਆਇਆ, ਕੋਈ ਤਿੰਨ ਸੌ ਕਿਲੋਮੀਟਰ ਤੋਂ ਆਇਆ, ਉਹ ਇਸ ਗੱਲ ਕਰਕੇ ਨਹੀਂ ਆਇਆ ਕਿ ਮੈਂ ਦਿਖਾਵਾ ਕਰਨ ਗਿਆ, ਉਹ ਇਸ ਸ਼ੁਭ ਕਾਰਜ ਦਾ ਹਿੱਸਾ ਬਣਨ ਆਇਆ। ਅਸੀਂ ਇੱਕ ਵਿਆਹ 'ਤੇ ਜਾ ਕੇ ਬਹੁਤ ਖੁਸ਼ ਹੁੰਦੇ ਹਾਂ। ਅੱਜ ਅਸੀਂ ਗਿਆਰਾਂ ਵਿਆਹਾਂ ਦਾ ਹਿੱਸਾ ਬਣ ਰਹੇ ਹਾਂ, ਗਿਆਰਾਂ ਕੁੜੀਆਂ, ਗਿਆਰਾਂ ਮਾਪਿਆਂ ਦੇ ਚਿਹਰਿਆਂ 'ਤੇ ਖੁਸ਼ੀਆਂ। ਔਰ ਅੱਜ ਦੇ ਸਮੇਂ 'ਚ ਇੱਕ ਵਿਆਹ ਕਰਨਾ ਔਖਾ, ਤੇ ਦੱਸਿਆ ਸੀ ਇਹਨਾਂ ਨੇ ਕਿਵੇਂ ਸ਼ੁਰੂ ਹੋਈ ਹੈ ਇਹ ਰੀਝ। ਸੋ ਮੈਂ ਕਹਿੰਦਾ ਸਾਰੇ ਜਿੰਨਾ ਤੁਸੀਂ ਸ਼ਾਬਾਸ਼ ਦੇ ਸਕਦੇ ਹੋ ਘੱਟ ਹੈ, ਬਟ ਇੰਨਾ ਹੈ ਕਿ ਇਹੋ ਜਿਹੇ ਕਾਰਜ, ਇਹੋ ਜਿਹੇ ਆਰਨੇਤ ਹਰੇਕ ਇਲਾਕੇ 'ਚ ਹੋਣੇ ਚਾਹੀਦੇ ਨੇ।
ਬਾਈ, ਸੋਨੂੰ ਜਦੋਂ ਫੋਨ ਆਇਆ ਨੇਤ ਦਾ ਵੀ ਰਾਣੇ ਬਈ ਆਪਾਂ ਵਿਆਹ ਕਰਨਾ, ਕਿੰਨੀ ਕੁ ਮਨ ਨੂੰ ਖੁਸ਼ੀ ਹੁੰਦੀ ਹੈ ਵੀ ਸਾਥੋਂ ਜਿਹੜੇ ਛੋਟੇ ਭਰਾ ਸਾਡੇ ਉਹ ਇਹ ਸਹਿਯੋਗ ਮੰਗਣ ਲੱਗੇ ਤੇ ਕਿਸੇ ਦਾ ਭਲਾ ਹੋਣਾਗਾ।
ਪਹਿਲੀ ਗੱਲ ਤਾਂ ਮੈਨੂੰ ਐਂ ਖੁਸ਼ੀ ਹੋਈ ਹੈ ਵੀ ਸੋਨੂੰ ਕਿਸੇ ਤੋਂ ਮੂੰਹ ਚੋਂ ਸੁਣਿਆ, ਸੋਨੂੰ ਬੁਲਾਇਆ।
ਸਾਡੀ ਭਾਸ਼ਾ ਹੀ ਆਪਣੀ ਇੱਕੋ ਹੀ ਹੈ। ਆ ਦੇਖੋ, ਜਦੋਂ ਨੇਤ ਬਾਈ ਨੇ ਅਸੀਂ ਫਿਲਮ ਕਰ ਰਹੇ ਸੀ ਇਕੱਠੇ, ਇੱਕ ਜਵਾਕ ਫਿਲਮ ਦੀ ਸ਼ੂਟਿੰਗ ਤੇ ਸੀਗੇ, ਤਾਂ ਨੇਤ ਹੋਰਾਂ ਨੇ ਦੱਸਿਆ, ਛੋਟਾ ਭਰਾ ਹੈ ਸਾਡਾ, ਨੀਰੂ ਬਾਜਵਾ ਜੀ ਕੋਲ ਬੈਠੇ ਸੀ, ਕਿ ਇਸ ਤਰ੍ਹਾਂ ਦਾ ਕਾਰਜ ਕਰਦੇ ਆ। ਮੇਰੇ ਲਈ ਆਏ ਸੀ ਜਿਵੇਂ ਮੈਨੂੰ ਇਹ ਪਰੀ ਕਹਾਣੀ ਸੁਣਾ ਰਿਹਾ ਹੁੰਦਾ ਕੋਈ, ਮੈਨੂੰ ਸੱਚ ਨਹੀਂ ਆ ਰਿਹਾ ਸੀ। ਮੈਂ ਕਿਹਾ ਅੱਛਾ, ਸਾਡੇ ਉਦੋਂ ਰੌਂਗਟੇ ਖੜੇ ਹੋ ਰਹੇ ਸੀ ਸੁਣ ਸੁਣ ਕੇ ਵੀ ਇਦਾਂ ਕਾਰਜ ਹੁੰਦਾ, ਐਂ ਕੁੜੀਆਂ ਖੁਸ਼ ਹੁੰਦੀਆਂ ਨੇ। ਤੇ ਹੁਣ ਤਾਂ ਵਟਣਾ ਲਾਇਆ ਜਾਂਦਾ, ਘਰੇ ਲਾਇਆ, ਕੱਲ ਮੈਂ ਨਾ ਹਲਦੀ ਲੱਗੀ ਹੈ। ਸੋ ਜਦੋਂ ਅਸੀਂ ਆਪਣੇ ਆਪ ਕਿਹਾ, ਮੈਂ ਕਿਹਾ ਯਾਰ ਵੀ ਮੈਂ ਆਉਂਗਾ ਹਨਾ, ਮੈਨੂੰ ਬੁਲਾਈ। ਇਹ ਨਾਰ ਨੇਤ ਕਹਿੰਦਾ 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 ਬਾਈ ਬੁਲਾਈ ਕੀ, ਤੁਹਾਡਾ ਆਪਣਾ ਕਾਰਜ ਆ, ਤੁਸੀਂ ਆਉਣਾ ਹੀ ਆਉਣਾ। ਤੇ ਉਸ ਤੋਂ ਬਾਅਦ ਇਹਦੀ ਪਿੱਠ ਸੁਣਦੀਆਂ ਨੇ ਚਾਰ ਵਾਰ ਸੁਨੇਹੇ ਭੇਜੇ ਨੇ, ਪਰ ਅਸੀਂ ਆਉਣਾ ਹੀ ਆਉਣਾ ਸੀਗਾ। ਤੇ ਮੈਂ ਤਾਂ ਕਹਿੰਦਾ ਕਿ ਜਿੰਨੇ ਕੁ ਸਵਾਸ ਨੇ, ਜਦੋਂ ਵੀ ਮੈਂ ਪੰਜਾਬ 'ਚ ਹੋਊਂਗਾ, ਮੈਂ ਹਰ ਸਾਲ ਆਉਣ ਦੀ ਕੋਸ਼ਿਸ਼ ਕਰੂੰਗਾ ਕਿ ਦਸ ਦਸੰਬਰ ਨੂੰ ਇੱਥੇ ਆਈਏ ਤੇ ਇਸ ਕਾਰਜ ਦਾ ਹਿੱਸਾ ਬਣੀਏ। ਤੇ ਜ਼ਿੰਦਗੀ ਜ਼ਿੰਦਾਬਾਦ। ਬਸ ਆ ਮਾਂ ਪੁੱਤ ਜੰਮੇ ਤਾਂ ਆਰ ਨੇਤ ਅਰਗਾ, ਚਾਹੇ ਦੋ ਘੰਟੇ ਲੇਟ ਹੀ ਜੰਮੇ।